ਅਯੋਧਿਆ ਦੇ ਰਾਜਾ ਹਨੂੰਮਾਨ ਜੀ, ਜੀ ਹਾਂ, ਅਯੋਧਿਆ ਦੇ ਰਾਜਾ ਹਨੂੰਮਾਨ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇੱਥੋਂ ਦੇ ਰਾਜਾ ਇਸ ਲਈ ਕਿਹਾ ਜਾਂਦਾ ਕਿਉਂਕਿ ਭਗਵਾਨ ਰਾਮ ਜਾਂਦੇ ਹੋਏ ਦੱਸਿਆ ਜਾਂਦਾ ਕਿ ਅਯੋਧਿਆ ਦਾ ਕਾਰਜਭਾਰ, ਅਯੋਧਿਆ ਦੀ ਸਾਰੀ ਜ਼ਿੰਮੇਵਾਰੀ ਭਗਵਾਨ ਹਨੂੰਮਾਨ ਨੂੰ ਦੇ ਗਏ ਸਨ। ਉਹਨਾਂ ਦਾ ਘਰ ਅਯੋਧਿਆ ਦੇ ਵਿੱਚ ਸਥਾਪਿਤ ਹੈ ਹਨੂੰਮਾਨ ਗੜ੍ਹੀ। ਇਹ ਉਹ ਮੰਦਿਰ ਹੈ ਜਿਸ ਨੂੰ ਹਨੂੰਮਾਨ ਗੜ੍ਹੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਮੰਦਿਰ ਬਾਰੇ ਦੱਸਿਆ ਜਾਂਦਾ ਹੈ ਕਿ ਭਗਵਾਨ ਹਨੂੰਮਾਨ ਖੁਦ ਇੱਥੇ ਵਾਸ ਕਰਦੇ ਨੇ। ਭਗਵਾਨ ਹਨੂੰਮਾਨ ਜੀ ਦਾ ਘਰ ਮੰਨਿਆ ਜਾਂਦਾ ਹੈ ਇਸ ਨੂੰ। ਫਿਲਹਾਲ ਇਸ ਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ। ਮੰਨਿਆ ਜਾਂਦਾ ਹੈ ਕਿ ਲੰਕਾ ਜਿੱਤਣ ਤੋਂ ਬਾਅਦ ਹਨੂੰਮਾਨ ਜੀ ਇੱਥੇ ਖੁਦ ਇੱਕ ਗੁਫਾ ਦੇ ਵਿੱਚ ਰਹਿੰਦੇ ਸਨ ਤੇ ਰਾਮ ਜਨਮ ਭੂਮੀ ਰਾਮਕੋਟ ਦੀ ਰੱਖਿਆ ਕਰਦੇ ਸਨ। ਇਸ ਦਾ ਕਾਰਨ ਦੱਸਿਆ ਜਾਂਦਾ ਕਿ ਇਸ ਦਾ ਨਾਮ ਹਨੂੰਮਾਨਗੜ੍ਹ ਜਾਂ ਹਨੂੰਮਾਨ ਕੋਟਾ ਪਿਆ। ਇਸ ਹਨੂੰਮਾਨ ਜੀ ਨੂੰ ਘਰ ਵੀ ਕਿਹਾ ਜਾਂਦਾ ਹੈ। ਫਿਲਹਾਲ ਇਸ ਦੇ ਬਾਰੇ ਦੱਸ ਦਈਏ ਕਿ ਇੱਕ ਹੋਰ ਇਸ ਦੇ ਬਾਰੇ ਜਾਣਕਾਰੀ ਹੈ, ਦੱਸਿਆ ਜਾ ਰਿਹਾ ਹੈ ਕਿ ਇਹ ਹਨੂੰਮਾਨ ਗੜ੍ਹੀ ਹੈ ਜਿਹਨੂੰ ਤੁਸੀਂ ਵੇਖ ਪਾ ਰਹੇ ਹੋ, ਅਸਲ ਦੇ ਵਿੱਚ ਇੱਕ ਗੁਫਾ ਮੰਦਿਰ ਹੈ। ਇੱਥੇ ਤੱਕ ਪਹੁੰਚਣ ਲਈ ਲਗਭਗ 76 ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਇੱਥੇ ਸਥਾਪਿਤ ਹਨੂੰਮਾਨ ਜੀ ਦੀ ਜੋ ਮੂਰਤੀ ਹੈ ਸਿਰਫ 6 ਇੰਚ ਲੰਬੀ ਹੈ, ਜੋ ਹਮੇਸ਼ਾ ਦੱਸਿਆ ਜਾਂਦਾ ਹੈ ਕਿ ਫੁੱਲ ਮਾਲਾਵਾਂ ਦੇ ਨਾਲ, ਫੁੱਲਾਂ ਦੇ ਨਾਲ ਸਜੀ ਰਹਿੰਦੀ ਹੈ। ਇਸ ਮੰਦਿਰ ਕੰਪਲੈਕਸ ਦੇ ਚਾਰ ਕੋਨਿਆਂ ਦੇ ਵਿੱਚ ਪਰਿਪੱਤਰ ਗੜ੍ਹ ਨੇ। ਮੰਦਿਰ ਕੰਪਲੈਕਸ ਦੇ ਵਿੱਚ ਮਾਂ ਅੰਜਨੀ ਅਤੇ ਬਾਲ ਬੱਚੇ, ਬਾਲ ਯਾਨੀ ਕਿ ਬੱਚੇ ਰੂਪ ਦੇ ਵਿੱਚ ਹਨੂੰਮਾਨ ਜੀ ਦੀ ਮੂਰਤੀ ਹੈ, ਜਿਸ ਵਿੱਚ ਹਨੂੰਮਾਨ ਜੀ ਆਪਣੀ ਮਾਂ ਅੰਜਨੀ ਦੀ ਗੋਦ 'ਚ ਬਾਲਕ ਰੂਪ ਦੇ ਵਿੱਚ ਲੇਟੇ ਹੋਏ ਨੇ। ਹਨੂੰਮਾਨ ਗੜ੍ਹੀ 'ਚ ਹੀ ਦੱਸਿਆ ਜਾਂਦਾ ਹੈ ਕਿ ਅਯੋਧਿਆ ਦੀ ਸਭ ਤੋਂ ਉੱਚੀ ਇਮਾਰਤ ਵੀ ਹੈ। ਇਹ ਇਮਾਰਤ ਬਿਲਕੁਲ ਤੁਸੀਂ ਮੇਰੇ ਪਿਛਲੇ ਪਾਸੇ ਵੇਖ ਸਕਦੇ ਹੋ, ਜਿਸ ਇਮਾਰਤ ਦੀ ਮੈਂ ਗੱਲ ਕਰ ਰਿਹਾ, ਅਯੋਧਿਆ ਦੀ ਸਭ ਤੋਂ ਉੱਚੀ ਇਮਾਰਤ ਇਹ ਮੰਨੀ ਜਾਂਦੀ ਹੈ। ਫਿਲਹਾਲ ਦੱਸਿਆ ਜਾਂਦਾ ਹੈ ਕਿ ਇਸ ਦੇ ਜੋ ਪੂਰਾ ਕੰਪਲੈਕਸ ਹੈ 52 ਬੀਘੇ ਦੇ ਵਿੱਚ ਫੈਲਿਆ ਹੋਇਆ ਹੈ। ਵਰਿੰਦਾਵਨ, ਨਾਸਿਕ, ਉਜੈਨ ਤੇ ਜਗਨਨਾਥਪੁਰੀ ਸਮੇਤ ਕਈ ਦੇਸ਼ਾਂ ਤੇ ਕਈ ਨਗਰਾਂ 'ਚ ਇਸ ਮੰਦਿਰ ਦੀਆਂ ਜਾਇਦਾਦਾਂ ਨੇ, ਅਖਾੜੇ ਤੇ ਬੈਠਕਾਂ ਮੌਜੂਦ ਨੇ ਇਸ ਪਾਵਨ ਤੇ ਪਵਿੱਤਰ ਮੰਦਿਰ ਦੀਆਂ। ਤੁਹਾਨੂੰ ਦਿਖਾ ਰਹੇ ਹਾਂ ਪਿੱਛੇ ਤੇ ਵੱਡੀ ਗਿਣਤੀ ਸ਼ਰਧਾਲੂ ਪਹੁੰਚ ਰਹੇ ਨੇ। ਅੱਜ ਮੰਗਲਵਾਰ ਦਾ ਦਿਨ ਵੀ ਹੈ। ਅੱਜ ਤੋਂ ਹੀ ਅਯੋਧਿਆ ਦੇ ਵਿੱਚ ਉਹ ਸਾਰੇ ਪ੍ਰੋਗਰਾਮ ਸ਼ੁਰੂ ਹੋ ਜਾਣਗੇ ਜੋ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਲਈ ਆਯੋਜਿਤ ਕੀਤੇ ਜਾ ਰਹੇ ਨੇ। ਫਿਲਹਾਲ ਆਓ ਤੁਹਾਨੂੰ ਮੰਦਿਰ ਦੇ ਅੰਦਰ ਲੈ ਚੱਲਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ ਭਗਵਾਨ ਸ਼੍ਰੀ ਹਨੂੰਮਾਨ ਜੀ ਦੇ।
ਤਾਂ ਹਨੂੰਮਾਨ ਗੜ੍ਹੀ ਮੰਦਿਰ ਦੇ ਅੰਦਰ ਦੇ ਤੁਸੀਂ ਦਰਸ਼ਨ ਕਰ ਪਾ ਰਹੇ ਹੋ, ਜਿੱਥੇ ਭਗਵਾਨ ਹਨੂੰਮਾਨ ਖੁਦ ਵਿਰਾਜਮਾਨ ਨੇ। ਇਹ ਹਨੂੰਮਾਨ ਜੀ ਦਾ ਘਰ ਮੰਨਿਆ ਜਾਂਦਾ ਹੈ, ਇਹ ਮੰਦਿਰ ਹੈ ਜਿਸ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਹਨੂੰਮਾਨ ਜੀ ਦੀ ਪਾਵਨ ਮੂਰਤੀ ਜੋ 6 ਇੰਚ ਦੀ ਦੱਸੀ ਜਾ ਰਹੀ ਹੈ, ਇੱਥੇ ਉਹ ਵਿਰਾਜਮਾਨ ਨੇ। ਹਨੂੰਮਾਨ ਜੀ ਦੇ ਪਿੱਛੇ ਰਾਮ ਦਰਬਾਰ ਕਹਿ ਸਕਦੇ ਹੋ, ਭਗਵਾਨ ਰਾਮ ਦੀ ਮੂਰਤੀ, ਸੀਤਾ ਮਾਤਾ, ਲਕਸ਼ਮੀ ਮਾਤਾ, ਲਕਸ਼ਮਣ ਜੀ ਦੀ ਮੂਰਤੀ ਇੱਥੇ ਮੌਜੂਦ ਹੈ। ਇਸ ਪਾਵਨ ਧਰਮ ਦਾ ਦਰਸ਼ਨ ਕਰਾ ਰਹੇ ਹਾਂ ਮੰਦਿਰ ਦੇ ਤੁਹਾਨੂੰ, ਜਿੱਥੇ ਹਨੂੰਮਾਨ ਗੜ੍ਹੀ ਦੇ ਨਾਮ ਦੇ ਨਾਲ ਇਹ ਮੰਦਿਰ ਮਸ਼ਹੂਰ ਹੈ। ਇਸ ਹਨੂੰਮਾਨ ਗੜ੍ਹੀ ਦੇ ਮੰਦਿਰ ਵਿੱਚ ਬਾਰੇ ਦੱਸਿਆ ਜਾਂਦਾ ਹੈ ਕਿ ਭਗਵਾਨ ਸ਼੍ਰੀ ਰਾਮ ਨੇ ਖੁਦ ਇੱਥੇ ਇਹਨਾਂ ਨੂੰ ਰਾਜਾ ਥਾਪ ਦਿੱਤਾ ਸੀ ਇੱਥੋਂ ਦਾ, ਤੇ ਰਾਜਾ ਲਗਾ ਕੇ ਖੁਦ ਜੋ ਕਹਿ ਸਕਦੇ ਵੈਕੁੰਠ ਚਲੇ ਗਏ ਸਨ। ਇਸ ਤੋਂ ਬਾਅਦ ਭਗਵਾਨ ਰਾਮ ਤੇ ਹਨੂੰਮਾਨ ਜੀ ਉਦੋਂ ਤੋਂ ਇੱਥੇ ਹੀ ਰਹਿੰਦੇ ਨੇ, ਇੱਥੇ ਉਹਨਾਂ ਦਾ ਘਰ ਮੰਨਿਆ ਜਾਂਦਾ ਹੈ। ਵਿਰਾਜਮਾਨ ਨੇ ਖੁਦ ਹਨੂੰਮਾਨ ਜੀ, ਜਿਨ੍ਹਾਂ ਦੀ ਤੁਸੀਂ ਦਰਸ਼ਨ ਕਰ ਪਾ ਰਹੇ ਹੋ। ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੀ ਆਪਣੀ ਹਾਜ਼ਰੀ ਲਗਵਾ ਸਕਦੇ ਹੋ ਘਰ ਬੈਠੇ, ਸਿਰਫ ਜੈ ਸ਼੍ਰੀ ਰਾਮ ਦਾ ਨਾਰਾ ਦੇ ਕੇ ਕਮੈਂਟ ਕਰ ਸਕਦੇ ਹੋ ਸਾਨੂੰ। ਤੇ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਹਨੂੰਮਾਨ ਗੜ੍ਹੀ ਮੰਦਿਰ ਦੇ ਅੰਦਰ ਦੀਆਂ ਲਾਈਵ ਤਸਵੀਰਾਂ ਨੇ। ਭਗਤਾਂ ਦਾ ਜੋ ਵੱਡਾ ਇਕੱਠ ਇੱਥੇ ਦੇਖਿਆ ਜਾ ਸਕਦਾ ਹੈ। ਅੱਜ ਮੰਗਲਵਾਰ ਦਾ ਦਿਨ ਹੈ, ਫਿਲਹਾਲ ਇਸ ਮੰਗਲਵਾਰ ਦੇ ਦਿਨ ਦੇ ਉੱਤੇ ਭਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ ਤੇ ਤਸਵੀਰਾਂ ਬਹੁਤ ਅਹਿਮ ਕਹੀਆਂ ਜਾ ਸਕਦੀਆਂ ਨੇ। ਹਨੂੰਮਾਨ ਗੜ੍ਹੀ ਦੇ ਮੰਦਿਰ ਦੀਆਂ ਅੰਦਰਲੀਆਂ ਲਾਈਵ ਤਸਵੀਰਾਂ ਨੇ। ਇਹਨਾਂ ਤਸਵੀਰਾਂ ਵਿਚਾਲੇ ਫਿਲਹਾਲ ਦੱਸ ਦਈਏ ਕਿ ਸ਼ਰਧਾਲੂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ। ਅੱਜ 16 ਜਨਵਰੀ ਦਾ ਦਿਨ ਹੈ, ਜਿਸ ਦਿਨ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਦਾ ਜੋ ਅੱਜ ਸ਼੍ਰੀ ਗਣੇਸ਼ ਹੋ ਚੁੱਕਿਆ ਹੈ, ਪ੍ਰਾਣ ਪ੍ਰਤਿਸ਼ਠਾ ਸਮਾਗਮ ਸ਼ੁਰੂ ਹੋ ਚੁੱਕੇ ਨੇ। ਉਸ ਨੂੰ ਸੰਬੰਧ ਵਿੱਚ ਜਿੰਨੇ ਸਮਾਗਮ ਨੇ, ਅੱਜ ਤੋਂ ਸ਼ੁਰੂਆਤ ਉਹਨਾਂ ਦੀ ਹੋ ਚੁੱਕੀ ਹੈ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਹਨੂੰਮਾਨ ਗੜ੍ਹੀ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਨੇ। ਭਗਵਾਨ ਹਨੂੰਮਾਨ ਜੀ ਜਿੱਥੇ ਖੁਦ ਵਿਰਾਜਮਾਨ ਨੇ, ਇਹ ਮੂਰਤੀ ਉਹਨਾਂ ਦੀ ਵਿਰਾਜਮਾਨ ਕੀਤੀ ਹੈ। ਫਿਲਹਾਲ ਇਸ ਮੰਦਿਰ ਦੇ ਵਿੱਚ ਤੁਸੀਂ ਵੀ ਦਰਸ਼ਨ ਕਰਕੇ ਆਪਣੀ ਹਾਜ਼ਰੀ ਲਵਾ ਸਕਦੇ ਹੋ। ਤੁਸੀਂ ਅਯੋਧਿਆ ਤੋਂ ਦੂਰ ਬੈਠੇ ਹੋ, ਹਜ਼ਾਰਾਂ ਕਿਲੋਮੀਟਰ ਦੀ ਦੂਰੀ ਤੇ ਹੋ, ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦੇ ਨਾਲ ਭਗਵਾਨ ਦੇ ਦਰਸ਼ਨ ਕਰਾ ਰਹੇ ਹਾਂ। ਹਨੂੰਮਾਨ ਗੜ੍ਹੀ ਮੰਦਿਰ ਦੇ ਅੰਦਰ ਦੀਆਂ ਸਿੱਧੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ jagbani ਸਭ ਤੋਂ ਪਹਿਲਾਂ ਦਿਖਾ ਰਿਹਾ। ਫਿਲਹਾਲ ਬੇਹੱਦ ਅਹਿਮ ਇਹ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ। ਇਹਨਾਂ ਤਸਵੀਰਾਂ ਵਿਚਾਲੇ ਫਿਲਹਾਲ ਦੱਸ ਦਈਏ ਕਿ ਹਨੂੰਮਾਨ ਗੜ੍ਹੀ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਨੇ।
ਇਹਨਾਂ ਤਸਵੀਰਾਂ ਨਾਲ ਦੱਸ ਦਈਏ ਕਿ ਹਨੂੰਮਾਨਗੜ੍ਹੀ ਮੰਦਿਰ ਦੇ ਵਿੱਚ ਭਗਵਾਨ ਹਨੂੰਮਾਨ ਜੀ ਦੇ ਖੁਦ ਵਿਰਾਜਮਾਨ ਹੋਣ ਬਾਰੇ ਜਾਣਕਾਰੀ ਹੈ, ਜਿਵੇਂ ਕਿ ਇੱਥੇ ਮਾਨਤਾ ਹੈ ਕਿ ਭਗਵਾਨ ਖੁਦ ਇੱਥੇ ਵਿਰਾਜਮਾਨ ਨੇ। ਤਸਵੀਰਾਂ ਤੁਹਾਨੂੰ ਫਿਰ ਇੱਕ ਵਾਰ ਮੰਦਿਰ ਦੇ ਅੰਦਰ ਦੀਆਂ ਦਿਖਾਉਂਦੇ ਹਾਂ, ਕਿਸ ਤਰੀਕੇ ਨਾਲ ਜੋ ਵੱਡੀ ਗਿਣਤੀ ਦੇ ਵਿੱਚ ਭਗਤ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ, ਜੈ ਸ਼੍ਰੀ ਰਾਮ ਦੇ ਨਾਰੇ ਜੈਕਾਰੇ ਗੂੰਜ ਰਹੇ ਨੇ। ਤਾਂ ਹਨੂੰਮਾਨਗੜ੍ਹੀ ਮੰਦਿਰ ਦੇ ਅੰਦਰ ਤੁਹਾਨੂੰ ਦਰਸ਼ਨ ਕਰਾਏ ਨੇ, ਜਿੱਥੇ ਭਗਵਾਨ ਸ਼੍ਰੀ ਹਨੂੰਮਾਨ ਜੀ ਖੁਦ ਵਿਰਾਜਮਾਨ ਨੇ। ਇਹ ਉਹਨਾਂ ਦਾ ਘਰ ਮੰਨਿਆ ਜਾਂਦਾ ਹੈ, ਹਨੂੰਮਾਨ ਜੀ ਦਾ ਘਰ ਕਿਹਾ ਜਾਂਦਾ ਹੈ। ਅਯੋਧਿਆ ਦੇ ਵਿੱਚ ਜਿਸ ਮੰਦਿਰ ਦੇ ਦਰਸ਼ਨ ਤੁਹਾਨੂੰ ਕਰਾਏ ਨੇ, ਤੁਸੀਂ ਆਪਣੀ ਹਾਜ਼ਰੀ ਜੇਕਰ ਇਸ ਮੰਦਿਰ 'ਚ ਲਾਉਣਾ ਚਾਹੁੰਦੇ ਹੋ ਤੇ ਇਸ ਵੀਡੀਓ ਦੇ ਹੇਠਾਂ ਜੈ ਸ਼੍ਰੀ ਰਾਮ ਦਾ ਕਮੈਂਟ ਕਰ ਸਕਦੇ ਹੋ, ਆਪਣੀ ਭਾਵਨਾ ਪ੍ਰਗਟ ਕਰ ਸਕਦੇ ਹੋ। ਫਿਲਹਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਪਰ ਨਾਲ ਤੁਹਾਨੂੰ ਦੱਸ ਦਈਏ ਕਿ ਅਯੋਧਿਆ ਤੁਸੀਂ ਨਹੀਂ ਆ ਪਾਏ ਤਾਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਨੂੰ ਪੰਜਾਬ ਬੈਠਿਆਂ ਨੂੰ ਦਰਸ਼ਨ ਕਰਾਵਾਂਗੇ ਅਯੋਧਿਆ ਦੇ ਉਸ ਹਰ ਮੰਦਿਰ ਦੇ ਜੋ ਭਗਵਾਨ ਸ਼੍ਰੀ ਰਾਮ ਦੇ ਨਾਲ ਜੋੜਿਆ ਜਾਂਦਾ ਹੈ ਜਾਂ ਭਗਵਾਨ ਸ਼੍ਰੀ ਰਾਮ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਨਾਲ ਜੁੜਿਆ ਹੋਇਆ। ਹੁਣ ਹਨੂੰਮਾਨਗੜ੍ਹੀ ਦੇ ਦਰਸ਼ਨ ਕਰਾਏ ਨੇ, ਜਿੱਥੇ ਹਨੂੰਮਾਨ ਜੀ ਲੰਕਾ ਤੇ ਜਿੱਤਣ ਤੋਂ ਬਾਅਦ, ਜਦੋਂ ਭਗਵਾਨ ਰਾਮ ਨੇ ਲੰਕਾ ਜਿੱਤੀ ਹੈ, ਉਸ ਤੋਂ ਬਾਅਦ ਅਯੋਧਿਆ ਵਾਪਸ ਆਏ ਸਨ, ਹਨੂੰਮਾਨ ਜੀ ਨਾਲ ਵਾਪਸ ਆਏ ਤੇ ਇੱਥੇ ਆ ਕੇ ਉਹ ਰਹਿਣ ਲੱਗੇ। ਹਨੂੰਮਾਨ ਜੀ ਦਾ ਘਰ ਯਾਨੀ ਕਿ ਹਨੂੰਮਾਨ ਜੀ ਦਾ ਗੜ੍ਹ ਕਿਹਾ ਜਾਂਦਾ ਹੈ, ਇਸ ਲਈ ਇਸ ਮੰਦਰ ਦਾ ਨਾਮ ਹਨੂੰਮਾਨਗੜ੍ਹੀ ਰੱਖਿਆ ਗਿਆ। ਇਸ ਦੌਰਾਨ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਅਯੋਧਿਆ ਦੇ ਹੋਰ ਵੀਡੀਓਜ਼ ਵੇਖਣ ਦੇ ਲਈ ਵੇਖਦੇ ਰਹੋ jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਸਿੰਘ ਚੋਪੜਾ।